Gurdas Maan ਦੀਆਂ ਤਸਵੀਰਾਂ ਵੀ ਥੋੜ੍ਹੇ ਟਾਈਮ ਪਹਿਲੇ ਦੀਆਂ ਨੇ। ਹੋਰ ਵੀ ਪੰਜਾਬੀ ਕਲਾਕਾਰ ਮਿਲਦੇ ਆ, ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। Diljit ਪੰਜਾਬ ਦੀ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ, ਉਹਦੇ ਤੇ ਜ਼ਿਆਦਾ ਕਿੰਤੂ ਪਰੰਤੂ ਕੀਤਾ ਜਾਂਦਾ ਬਾਬਾ ਜੀ। ਕਈਆਂ ਨੇ ਤਾਂ ਇਹ ਤੱਕ ਕਹਿ ਤਾ ਕਿ ਖਾਲਿਸਤਾਨ ਦਾ ਅੱਡਾ ਬਣਾਤਾ, ਰਸੂਲਪੁਰ ਦਾ ਬਿਆਨ ਆਇਆ ਸਾਹਮਣੇ।
ਉਸ ਲੰਡੂ ਬੰਦੇ ਨੂੰ ਕਿਹੜਾ ਪੁੱਛਦਾ ਹੈ? ਤੁਸੀਂ ਉਸ ਮਲੰਗ ਦੀ ਗੱਲ ਕਰਦੇ ਹੋ ਜਿਹਨੂੰ ਅਕਾਲ ਤਖਤ ਸਾਹਿਬ ਤੋਂ ਬਹਿਰੂਪੀ ਆ, ਉਹਨੂੰ ਤਾਂ ਕਹਿਣਾ ਹੀ ਆ। ਜੇ ਉਹ ਲੋਕ ਹਿੰਦੂ ਰਾਸ਼ਟਰ ਦੇ ਨਾਅਰੇ ਲਾ ਸਕਦੇ ਨੇ, ਕਿ ਸਿੱਖ ਖਾਲਿਸਤਾਨ ਦੇ ਨਾਅਰੇ ਨਹੀਂ ਲਾ ਸਕਦੇ? ਕਿੱਥੇ ਪਾਬੰਦੀ ਆ? ਤਾਂ ਮਤਲਬ ਫਿਰ ਉਹ ਵੀ ਸਾਡੇ ਖਾਲਿਸਤਾਨ ਦੇ ਨਾਲ ਹੀ ਰਲ ਗਏ, ਦਾ ਮਤਲਬ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਖਾਲਿਸਤਾਨ ਦੇ ਨਾਅਰੇ ਲੱਗੇ ਨੇ ਔਰ ਇਹ ਨਾਅਰੇ ਲੱਗੇ ਨੇ ਬੇਅੰਤ ਸਿੰਘ ਦੀ ਬਰਸੀ ਮੌਕੇ। ਜਥੇਦਾਰ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਅੱਜ ਮੁੜ ਤੋਂ ਖਾਲਿਸਤਾਨ ਦੇ ਨਾਅਰੇ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ ਬੇਅੰਤ ਸਿੰਘ ਦੀ ਬਰਸੀ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਉਹਨਾਂ ਯੋਧੇ ਸੂਰਮਿਆਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਇੰਦਰਾ ਗਾਂਧੀ ਨੂੰ ਮਾਰ ਕੇ ਸਿਰ 'ਤੇ ਰੱਖਿਆ। ਅਸੀਂ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਉਹ ਯੋਧੇ ਸਦਾ ਹੀ ਅਮਰ ਰਹਿਣਗੇ। ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਅਤੇ ਭਾਈ ਕੇਹਰ ਸਿੰਘ। ਅੱਜ ਦੇ ਦਿਨ ਇੰਦਰਾ ਗਾਂਧੀ ਵੀ ਮਾਰੀ ਗਈ ਸੀ ਅਤੇ ਭਾਈ ਬੇਅੰਤ ਸਿੰਘ ਵੀ ਜਿਹੜਾ ਹੈਗਾ ਸੀ ਉਹ ਵੀ ਉੱਥੇ ਮਾਰਿਆ ਗਿਆ, ਸ਼ਹੀਦ ਹੋ ਗਿਆ ਸੀ। ਕਿਉਂਕਿ ਇੰਦਰਾ ਗਾਂਧੀ ਨੇ ਸਾਡਾ ਤਖਤ, ਅਕਾਲ ਦਾ ਤਖਤ, ਜਿਹਨੂੰ ਸਾਰੇ ਧਰਮਾਂ ਦੇ ਲੋਕ ਹਰਿਮੰਦਰ ਸਾਹਿਬ ਨੂੰ ਨਤਮਸਤਕ ਹੁੰਦੇ ਨੇ, ਉੱਥੇ ਟੈਂਕ ਤੋਪਾਂ ਚਾੜ੍ਹ ਕੇ ਸਾਡੇ ਕੌਮ ਦੇ ਮਹਾਨ ਯੋਧੇ ਸ਼ਹੀਦ ਭਾਈ ਠਾਰਾ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਹੋਰ ਬਹੁਤ ਸਾਰੇ ਸਿੰਘਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਜਿਹੜਾ ਉੱਥੇ ਮਾਰਿਆ ਬੇਰਹਿਮੀ ਦੇ ਨਾਲ। ਅਤੇ ਅਕਾਲ ਤਖਤ ਸਾਹਿਬ ਵੀ ਢਾਇਆ, ਢਹਿ ਢੇਰੀ ਕਰਤਾ। ਹਰਿਮੰਦਰ ਸਾਹਿਬ ਵੀ ਗੋਲੇ ਵੱਜੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਵਿੱਚ ਵੀ ਜਿਹੜੀ ਗੋਲੀ ਅੱਜ ਵੀ ਮੌਜੂਦ ਆ। ਸਿੱਖਾਂ ਦੇ ਹਿਰਦੇ ਵਲੂੰਧਰੇ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਫਿਰ ਇਹਨਾਂ ਨੇ ਇੰਦਰਾ ਗਾਂਧੀ ਨੂੰ ਸੋਧਤਾ, ਅੱਜ ਦੇ ਦਿਨ ਸੋਧਾ ਲਾਇਆ। ਅਤੇ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਭਾਈ ਬੇਅੰਤ ਸਿੰਘ ਦੀ ਸ਼ਹੀਦੀ ਦੀ ਅਰਦਾਸ ਹੋਈ। ਅਸੀਂ ਵੀ ਦੇਸੂ ਮਾਜਰੇ ਜਿਹੜਾ ਹੈਗਾ ਪ੍ਰੋਗਰਾਮ ਸੀ, ਉਹ ਉਹਨਾਂ ਸ਼ਹੀਦੀ ਸਮਾਗਮ 'ਤੇ ਜਾ ਕੇ ਆਏ ਹਾਂ ਅਤੇ ਮਲੋਆ ਪਿੰਡ ਆ ਉਹਨਾਂ ਦਾ, ਉੱਥੇ ਵੀ ਸ਼ਹੀਦੀ ਸਮਾਗਮ ਹੋਇਆ। ਲੋਕ ਮਨਾ ਰਹੇ ਨੇ, ਫੇਰ ਕੀ ਹੋ ਗਿਆ ਜੇ ਖਾਲਿਸਤਾਨ ਦੇ ਨਾਅਰੇ ਲਾ ਤੇ? ਜੇ ਉਹ ਲੋਕ ਹਿੰਦੂ ਰਾਸ਼ਟਰ ਦੇ ਨਾਅਰੇ ਲਾ ਸਕਦੇ ਨੇ, ਕਿ ਸਿੱਖ ਖਾਲਿਸਤਾਨ ਦੇ ਨਾਅਰੇ ਨਹੀਂ ਲਾ ਸਕਦੇ? ਕਿੱਥੇ ਪਾਬੰਦੀ ਆ? ਸੁਪਰੀਮ ਕੋਰਟ ਨੇ ਹੱਲ ਦਿੱਤਾ ਹੋਇਆ ਸਾਰਾ ਕੁਛ, ਕੋਈ ਗੱਲ ਨਹੀਂ, ਹਰੇਕ ਨੂੰ ਆਪਦਾ ਹੱਕ ਮੰਗਣ ਦਾ ਹੱਕ ਆ, ਉਹਦੇ ਨਾਲ ਕੀ ਫਰਕ ਹੋ ਜਾਊਗਾ? ਜਦੋਂ ਤਾਂ ਹਿੰਦੂ ਰਾਸ਼ਟਰ ਕਹਿੰਦੇ ਬਣਾਉਣ ਨੂੰ, ਉਦੋਂ ਕੋਈ ਚੁੱਪ ਕਰ ਜਾਂਦੇ ਨੇ, ਉਦੋਂ ਬੋਲਦਾ ਨਹੀਂ ਕੋਈ। ਉਹ ਹਿੰਦੂ ਰਾਸ਼ਟਰ ਦੇ ਨਾਅਰੇ ਲਾਉਂਦੇ ਨੇ, ਅਸੀਂ ਸਰੇਆਮ ਕਹਿੰਦੇ ਨੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਅਸੀਂ ਐਂ ਕਰਾਂਗੇ, ਉਹ ਕਰਾਂਗੇ, ਅਤੇ ਉਦੋਂ ਕੋਈ ਬੋਲਦਾ ਨਹੀਂ। ਜਦੋਂ ਕੋਈ ਸਿੱਖ ਖਾਲਿਸਤਾਨ ਦਾ ਨਾਅਰਾ ਲਾ ਕੇ ਫਿਰ ਸਭ ਨੂੰ ਮਿਰਚਾਂ ਲੱਗਦੀਆਂ ਨੇ।
ਇਸ ਕਰਕੇ ਇਹ ਅਖਲਾਕੀ ਹੱਕ ਆ ਹਰੇਕ ਦਾ, ਲਾ ਸਕਦਾ, ਕੋਈ ਵੱਡੀ ਗੱਲ ਨਹੀਂ, ਇਹਦੇ ਨਾਲ ਕੁਛ ਨਹੀਂ ਹੁੰਦਾ ਹੈਗਾ, ਕੋਈ ਦੇਸ਼ ਨੂੰ ਸ਼ਾਂਤੀ ਨਹੀਂ ਭੰਗ ਹੁੰਦੀ, ਕੋਈ ਗੱਲ ਨਹੀਂ, ਇਹ ਤਾਂ ਚੱਲੀ ਜਾਣਾ ਪ੍ਰੋਗਰਾਮ, ਹਰੇਕ ਦਾ ਹੱਕ ਆ ਜਿਹੜਾ ਇੱਥੇ ਸ਼ਾਂਤੀ ਦੇ ਵਿੱਚ ਰਹਿ ਕੇ ਕੋਈ ਵੀ ਨਾਅਰਾ ਲਾ ਸਕਦਾ।
ਪਰ ਹੁਣ ਵਿਰੋਧੀਆਂ ਦੇ ਲੋਕਾਂ ਦੇ ਹੁਣ ਅੱਗਿਓਂ ਹੁਣ ਕਿੰਤੂ ਪਰੰਤੂ ਕਰਨਾ ਸ਼ੁਰੂ ਕਰਤਾ। ਕਈਆਂ ਨੇ ਤਾਂ ਇਹ ਤੱਕ ਕਹਿ ਤਾ ਕਿ ਖਾਲਿਸਤਾਨ ਦਾ ਅੱਡਾ ਬਣਾਤਾ, ਰਸੂਲਪੁਰ ਦਾ ਬਿਆਨ ਆਇਆ ਸਾਹਮਣੇ।
ਉਸ ਲੰਡੂ ਬੰਦੇ ਨੂੰ ਕਿਹੜਾ ਪੁੱਛਦਾ ਹੈ? ਤੁਸੀਂ ਉਸ ਮਲੰਗ ਦੀ ਗੱਲ ਕਰਦੇ ਹੋ ਜਿਹਨੂੰ ਅਕਾਲ ਤਖਤ ਸਾਹਿਬ ਤੋਂ ਬਹਿਰੂਪੀ ਆ, ਉਹਨੂੰ ਤਾਂ ਕਹਿਣਾ ਹੀ ਆ ਕੀ ਖਾਲਿਸਤਾਨ ਦੇ ਅੱਡਾ, ਉੱਥੇ ਗੁਰੂ ਗ੍ਰੰਥ ਸਾਹਿਬ ਚਾਰ ਚੌਹਾਂ ਵਰਨਾਂ ਦੇ ਲੋਕ ਸਾਰੇ ਆਉਂਦੇ ਨੇ। ਅਤੇ ਹੁਣ ਉਹ ਪਿੱਛੇ ਉੱਥੇ ਆਪਣੇ ਸਾਰੇ ਮੰਤਰੀ ਆ ਕੇ ਗਏ ਨੇ। ਫਿਰ ਜੇ ਉਹ ਖਾਲਿਸਤਾਨੀਆਂ ਦਾ ਅੱਡਾ, ਫਿਰ ਉੱਥੇ ਤਾਂ ਪ੍ਰਧਾਨ ਮੰਤਰੀ ਮੋਦੀ ਵੀ ਆਇਆ, ਉਸੇ ਮੁਰਮੂ ਕ੍ਰਿਸ਼ਨ ਜਿਹੜੀ ਰਾਸ਼ਟਰਪਤੀ ਉਹ ਵੀ ਆਈ ਆ, ਉੱਥੇ ਪਿਛਲੇ ਵਾਰੀ ਅਮਿਤ ਸ਼ਾਹ ਵੀ ਆਏ। ਇਹਦਾ ਮਤਲਬ ਫਿਰ ਉਹ ਵੀ ਸਾਡੇ ਖਾਲਿਸਤਾਨ ਦੇ ਨਾਲ ਹੀ ਰਲ ਗਏ। ਇਹਦਾ ਮਤਲਬ ਮੈਂ ਉਹਨੂੰ ਪੁੱਛਣਾ ਚਾਹੁੰਦਾ, ਫਿਰ ਉਹ ਵੀ ਉਹ ਜੋ ਅੱਡੇ 'ਤੇ ਜਾ ਕੇ ਆਏ ਨੇ, ਹੁਣ ਦੱਸ ਫਿਰ ਤੇਰਾ ਕੀ, ਤੂੰ ਕੀ ਕਹਿਣਾ? ਜੇ ਖਾਲਿਸਤਾਨੀਆਂ ਦਾ ਅੱਡਾ, ਉਹ ਗੁਰੂ ਘਰ ਆ, ਸਾਡਾ ਤਖਤ ਆ ਉਹ, ਜਿਸ ਨੂੰ ਲੋਕ ਸਾਰੀ ਖਲਕਤ, ਸਾਰੇ ਸਿੱਖ ਉਹਨੂੰ ਜਿਹੜਾ ਸੁਪਰੀਮ ਮੰਨਦੇ ਨੇ, ਜੋ ਉੱਥੋਂ ਆਰਡਰ ਹੁੰਦਾ। ਇਹੋ ਜਿਹੇ ਲੋਕ ਤਾਂ ਭੌਂਕਦੇ ਆ, ਭੌਂਕੀ ਜਾਣਦੇ, ਇਹਨਾਂ ਨੂੰ ਕਿਹੜਾ ਪੁੱਛਦਾ।
ਹੁਣ diljit ਦੇ ਮਸਲੇ ਨੂੰ ਲੈ ਕੇ ਵੀ ਲਗਾਤਾਰ ਪਹਿਲਾਂ ਉਸਨੂੰ ਕਾਫੀ ਸੋਸ਼ਲ ਮੀਡੀਆ ਤੇ ਉੱਤੇ ਵੀ ਕਾਫੀ ਚੀਜ਼ਾਂ ਪ੍ਰਤੀਕਿਰਿਆਵਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਵੱਲੋਂ ਵੀ ਧਮਕੀ ਦਿੱਤੀ ਗਈ। ਹੁਣ ਰਵੀ ਸਿੰਘ ਖਾਲਸਾ ਵੀ ਬੋਲੇ ਨੇ ਔਰ ਅੱਗੇ diljit ਦੀ ਸਟੇਟਮੈਂਟ ਵੀ ਆਈ ਹੈ। ਜਦੋਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਗਏ, ਉਹਨਾਂ ਨੇ Amitabh ਬੱਚਨ ਦੇ ਪੈਰੀ ਹੱਥ ਲਾਇਆ। ਉਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵੱਧਦਾ ਜਾਂਦਾ ਔਰ 1984 ਦੀ ਗੱਲ ਹੋਈ ਆਣੀ ਜਿਹੜੀ ਆ ਉਹ ਸਾਹਮਣੇ ਆ ਜਾਂਦੀ।
ਦੇਖੋ, ਉਸ ਵੇਲੇ ਇਹਨਾਂ ਨੇ ਕਿਹਾ ਸੀ Amitabh ਬੱਚਨ ਦਾ ਵਿੱਚ ਰੋਲ ਆ ਉਹਦੇ, ਜਦੋਂ ਉਹਨਾਂ ਨੇ ਇੰਦਰਾ ਗਾਂਧੀ ਮਾਰੀ ਅਤੇ ਰਾਤ ਨੂੰ ਅੱਜ ਜਿਹੜੇ ਹੈਗੇ ਸੀ ਉੱਥੇ ਸਾਡੀ ਨਸਲ ਕੁਸ਼ੀ ਸ਼ੁਰੂ ਹੋ ਗਈ। ਇਹ ਨਾਲ ਹੀ ਸੀ, ਇਹਨਾਂ ਨੇ ਕਤਲੇਆਮ ਸਾਰਾ ਕਰਾਇਆ ਕੋਲੇ ਖੜ੍ਹ ਕੇ। ਇਸ ਕਰਕੇ ਜਿਹੜੇ ਸਿੱਖ ਨੇ ਉਹ ਤੋਂ ਨਾਰਾਜ਼ ਨੇ।
Amitabh ਬੱਚਨ ਦਾ ਰੋਲ ਕੀ ਸੀਗਾ ਇਹਦੇ ਵਿੱਚ?
ਰੋਲ ਇਹੀ ਸੀ, ਉਹਦੇ ਕਤਲੇਆਮ ਦੇ ਵਿੱਚ ਸੀਗਾ, ਉਦੋਂ ਹੱਲਾ ਸ਼ੇਰੀਆਂ ਦਿੰਦਾ ਫਿਰਦਾ ਸੀ ਉਹ। ਸਾਰੇ ਕਹਿੰਦੇ ਨੇ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਅਤੇ ਵੀ ਮਾਰ ਦਿਓ ਇਹਨਾਂ ਨੂੰ ਅਸੀਂ, ਜੇ ਉਹ ਇੰਦਰਾ ਗਾਂਧੀ ਦਾ ਪੁੱਤ ਬਣਿਆ ਹੋਇਆ ਸੀਗਾ ਵੀ ਸਾਡੀ ਮਾਂ ਮਾਰਤੀ, ਇਹਨੂੰ ਕੋਈ ਛੱਡਿਓ ਨਾ।
ਕੀ ਕੀ ਹੱਲਾ ਸ਼ੇਰੀ?
ਇਹੋ ਜਿਹੇ ਇਹਨਾਂ ਨੇ ਬਿਆਨ ਵੀ ਦਿੱਤੇ, ਇਹੋ ਜਿਹੇ ਇਹਨਾਂ ਨੇ ਭੂਮਿਕਾ ਵੀ ਨਿਭਾਈ, ਤਾਂ ਹੀ ਸਿੱਖ ਅੱਜ ਵੀ ਜਿਹੜੇ ਸਿੱਖ ਨੇ ਉਹ ਇਸ ਗੱਲ ਤੋਂ ਨਾਰਾਜ਼ ਨੇ। ਤਾਂ ਜਿਹੜੇ diljit dosanjh ਨੇ ਫਿਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਉਹਦੇ ਪੈਰਾਂ ਨੂੰ ਹੱਥ ਲਾਇਆ, ਤਾਂ ਜਿਹੜੇ ਸਿੱਖਾਂ ਦਾ ਇਹ ਗੱਲ ਕਹਿ ਰਹੇ ਨੇ ਵੀ ਗਲਤ ਕਰੀ।
ਤੁਹਾਨੂੰ ਕੀ ਲੱਗਦਾ ਹੈ, ਗਲਤ ਕੀਤਾ ਉਹਨਾਂ ਨੇ?
ਗਲਤੀ ਹੈ। ਦੇਖੋ, ਜਦੋਂ ਜਿਹੜਾ ਕੋਈ ਸਾਡਾ ਉਸ ਵੇਲੇ ਉਹ ਦਿਨ ਚੱਲਦੇ ਹੋਣ ਜਦੋਂ ਸਾਡੀ ਨਸਲ ਕੁਸ਼ੀ ਹੋਈ ਹੋਵੇ, ਜਿਹੜੇ ਬੰਦੇ ਨੇ ਸਾਡੇ ਕਤਲ ਕੀਤੇ ਹੋਣ, ਕਰਾਏ ਹੋਣ, ਉਹਨਾਂ ਨੂੰ ਜਾ ਕੇ ਅਸੀਂ ਜਗਦੀਸ਼ ਟੈਟਲਰ ਵਰਗੇ ਜਾਂ ਉਹਨਾਂ ਨੂੰ ਮਿਲੀਏ, ਇਹ ਕਿੱਥੇ ਦਾ ਉਹ ਗੱਲਬਾਤ ਆ।
ਹੋਰ ਵੀ ਪੰਜਾਬੀ ਕਲਾਕਾਰ ਮਿਲਦੇ ਆ, gurdas maan ਦੀਆਂ ਤਸਵੀਰਾਂ ਵੀ ਥੋੜ੍ਹੇ ਟਾਈਮ ਪਹਿਲੇ ਦੀਆਂ ਨੇ, ਉਹਨਾਂ 'ਤੇ ਹੋਰ ਵੀ ਪੰਜਾਬੀ ਕਲਾਕਾਰ ਮਿਲਦੇ ਆ, ਉਹਨਾਂ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਦਿਲਜੀਤ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਹਦੇ 'ਤੇ ਜ਼ਿਆਦਾ ਕਿੰਤੂ ਪਰੰਤੂ ਕੀਤਾ ਜਾਂਦਾ ਬਾਬਾ ਜੀ।
ਚਲੋ ਇਹ ਤਾਂ ਹੁਣ ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹ ਆਪ ਹੀ ਸਵਾਲਾਂ ਨੂੰ ਤੁਹਾਡੇ ਜਵਾਬ ਦੇਣਗੇ ਵੀ ਕੀ ਗੱਲਬਾਤ ਆ, ਕੀ ਨਹੀਂ ਆ।
ਤੇ ਨਾਲ ਨਾਲ ਕਿਸ ਤਰ੍ਹਾਂ ਦੇਖਦੇ ਹੋ ਕਿ ਆਖਰ ਹੁਣ ਉਸ ਨੂੰ ਇਹ ਧਮਕੀ ਦਿੱਤੀ ਗਈ ਹੈ ਕਨਸਰਟ ਨਹੀਂ ਹੋਣ ਦੇਣਾ, ਤੇ ਜਿਹੜਾ ਉਹਨਾਂ ਦਾ ਬਾਹਰ ਕਨਸਰਟ ਚੱਲ ਰਿਹਾ ਉਹ 'ਤੇ ਕਹਿੰਦੇ ਕਿ ਜਿਹੜੇ ਕਨਸਰਟ ਹੋਣਗੇ, ਜਿਹੜੇ ਪ੍ਰੋਗਰਾਮ ਹੋਣਗੇ, ਉਹਨਾਂ ਨੂੰ ਨਹੀਂ ਲਾਉਣ ਦਿੱਤਾ ਜਾਵੇਗਾ। ਪਰ ਦਿਲਜੀਤ ਦਾ ਇਹ ਕਹਿਣਾ ਹੈ ਕਿ ਕਹਿ ਰਹੇ ਕਿ ਮੈਂ ਤਾਂ ਇਸ ਲਈ ਗਿਆ ਸੀ ਕਿ ਜੋ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਸੀ, ਉਸ ਨੂੰ ਲੈ ਕੇ ਕਹਿ ਰਹੇ ਜੋ ਰਾਸ਼ੀ ਮੈਂ ਜਿੱਤਿਆ ਉੱਥੇ, ਜਿੰਨਾ ਪੈਸਾ ਜਿੱਤਿਆ, ਕਹਿ ਰਿਹਾ ਮੈਂ ਤਾਂ ਉੱਥੇ ਡੋਨੇਟ ਕਰਨੀ ਸੀ, ਜਿਸ ਕਰਕੇ ਮੈਂ ਗਿਆ ਉੱਥੇ।
ਚਲੋ ਫੇਰ ਕੀ ਹੋ ਗਿਆ ਜੇ ਉਹ ਕਈ ਬੰਦੇ ਹੁਣ ਉਹਨੇ ਪਹਿਲਾਂ ਇੰਨੇ ਵੀ ਪੱਗ ਦੀ ਸ਼ਾਨ ਸਾਡੀ ਵਧਾਈ ਆ, ਜੇ ਕਿਸੇ ਨਾ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਫਿਰ ਇਹਦਾ ਮਤਲਬ ਥੋੜ੍ਹਾ ਵੀ ਉਹਨੂੰ ਟਾਰਗੇਟ ਕਰੀ ਜਾਣਾ। ਠੀਕ ਹੈ ਨਾ, ਹਰ ਟਾਈਮ ਤਾਂ ਨਹੀਂ ਕੋਈ ਟਾਰਗੇਟ ਕਰਨਾ ਚਾਹੀਦਾ ਕੋਈ ਬੰਦਾ। ਜੇ ਕੋਈ ਪਹਿਲਾਂ ਉਹਨੇ ਕਿੰਨਾ ਸਾਡੀ ਪੱਗ ਦੀ ਸ਼ਾਨ ਵਧਾਈ ਆ, ਹੋਰ ਵੀ ਉਹਨੇ ਪੈਸਾ ਲਾਇਆ, ਜੇ ਕੋਈ ਆਉਂਦਾ ਉਹ ਇੱਥੇ ਵਾਸਤੇ ਦਿੰਦਾ, ਤਾਂ ਕਿ ਜੇ ਕੋਈ ਗਲਤੀ ਕਿਸੇ ਤੋਂ ਹੋ ਜਾਂਦੀ ਆ ਉਹਨੂੰ ਬਖਸ਼ਣਾ ਵੀ ਚਾਹੀਦਾ।
ਪਰ ਕਈ ਲੋਕੀ ਇਹ ਕਹਿ ਰਹੇ ਕਿ ਬੀਇੰਗ ਆਰਟਿਸਟ ਹੈ, ਮਤਲਬ ਉਹ ਵੀ ਆਰਟਿਸਟ ਹੈ, ਉਹ ਵੀ ਆਰਟਿਸਟ ਹੈ, ਤਾਂ ਕਰਕੇ ਉਹਨਾਂ ਨੇ ਸਤਿਕਾਰ।
ਚਲੋ ਉਹ ਤਾਂ ਹੁਣ ਹੋ ਸਕਦਾ ਸਤਿਕਾਰ ਅਗਲਾ ਕਰਦਾ ਹੀ ਹੈ, ਜੇ ਕੋਈ ਹੋਵੇ ਮਿਲ ਜਾਵੇ। ਦੇਖੋ ਕਈ ਐਸੇ ਹੁੰਦੇ ਨੇ ਵਿਵਾਦ ਸਾਡੇ, ਅਸੀਂ ਛੇੜ ਲੈਂਦੇ ਹਾਂ ਜਿਹੜੇ, ਉਹ ਫਿਰ ਹੌਲੀ ਹੌਲੀ ਵੱਧਦੇ ਜਾਂਦੇ ਨੇ। ਇਸ ਕਰਕੇ ਸਾਨੂੰ ਸਾਰੇ ਪਾਸੇ ਦੇਖਣੇ ਚਾਹੀਦੇ ਨੇ। ਹੁਣ ਗੁਰੂ ਸਾਹਿਬ ਵੇਲੇ ਬਹੁਤ ਜੰਗਾਂ ਹੁੰਦੀਆਂ ਰਹੀਆਂ ਨੇ। ਕਈ ਵਾਰੀ ਕੋਈ ਚੜ੍ਹ ਕੇ ਆਉਂਦੇ ਸੀ ਰਾਜੇ, ਉਹਨਾਂ ਦਾ ਸਿੰਘ ਜਵਾਬ ਦਿੰਦੇ ਸੀ, ਫਿਰ ਉਹ ਜਦੋਂ ਸ਼ਰਨ ਆ ਜਾਂਦੇ ਫਿਰ ਮਿਲਾ ਲੈਂਦੇ ਸੀਗੇ। ਇਹ ਜਿਹੜੀ ਸਿੱਖ ਪੰਥ ਆ, ਦਇਆ ਦਾ ਪ੍ਰਤੀਕ ਹੈ ਇੱਕ। ਜੇ ਚੜ੍ਹ ਕੇ ਉਹਨੂੰ ਤੇਗ ਪੱਕੀ, ਨਿਵ ਕੇ ਨੂੰ ਦੇਗ ਪੱਕੀ, ਇੱਥੇ ਇਹ ਉਸੂਲ ਨੇ, ਅਸੀਂ ਇਹ ਉਸੂਲਾਂ ਦੇ ਧਾਰਨੀ ਹਾਂ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਜਥੇਦਾਰ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਸੀਗੇ ਔਰ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਔਰ ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, channel sattrang ਦੇ ਲਈ। ਧੰਨਵਾਦ।